ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ। ਤੁਸੀਂ ਦੇਖ ਰਹੇ ਹੋ Pinda Vale Rider ਤੇ ਫੇਸਬੁੱਕ ਤੇ ਦੇਖ ਰਹੇ ਹੋ ਛਣਕਾਟਾ ਨਿਊਜ਼। ਤੇ ਗੱਲ ਕਰਾਂਗੇ ਸੁੰਨੜ ਕਲਾਂ ਪਿੰਡ ਦੀ, ਜਿੱਥੇ ਕਿ ਕੁਝ ਦਿਨ ਪਹਿਲਾਂ ਇੱਕ ਕਿਸਾਨ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਛੇ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਛੇ ਆਰੋਪੀਆਂ ਦੇ ਵਿੱਚ ਇੱਕ ਤਾਂ ਉਸ ਕਿਸਾਨ ਦਾ ਜਵਾਈ ਸ਼ਾਮਲ ਸੀ, ਦੂਜੇ ਪਾਸੇ ਇੱਕ ਉਸਦੇ ਚਾਚੇ ਦਾ ਮੁੰਡਾ, ਜਿਨ੍ਹਾਂ ਨੇ ਇਹ ਹਮਲਾ ਕੀਤਾ ਸੀ ਤੇ ਉਸਦੇ ਨਾਲ ਉਹਨਾਂ ਦੇ ਦੋਸਤ ਸੀ, ਜਿਨ੍ਹਾਂ ਨੇ ਸਾਰੇ ਨੇ ਪਲਾਨ ਮੁਤਾਬਿਕ ਇਹ ਜਾਨਲੇਵਾ ਹਮਲਾ ਕੀਤਾ, ਜਿਸ ਬਾਰੇ ਜਾਣਕਾਰੀ ਡੀਐਸਪੀ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਆ। ਉਹਨਾਂ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਛੇ ਆਰੋਪੀਆਂ ਦੇ ਵੱਲੋਂ ਉਸ ਕਿਸਾਨ ਦੇ ਉੱਤੇ ਹਮਲਾ ਕੀਤਾ ਗਿਆ ਸੀ, ਜਿਹਦੀ ਜਾਂਚ ਕੀਤੀ ਗਈ। ਜਾਂਚ ਕਰਨ ਤੋਂ ਬਾਅਦ ਇਸ ਵਿੱਚ ਛੇ ਆਰੋਪੀਆਂ ਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿਆ। ਆਓ ਸੁਣਦੇ ਹਾਂ।
ਦੇਖੋ ਜੀ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ, ਲਾਸਟ ਸੰਡੇ ਡੇਟ ਜਿਹੜੀ ਸੀਗੀ ਇਹ last Monday, sorry last Monday ਅੱਠ ਤਰੀਕ ਨੂੰ ਸਵੇਰ ਸਵੇਰ ਥਾਣੇ ਨੂਰਮਹਿਲ ਇਤਲਾਹ ਮਿਲੀ ਸੀ ਕਿ ਰੇਸ਼ਮ ਸਿੰਘ ਸਨ of Amrik Singh ਨਾਂ ਦਾ ਇੱਕ ਜ਼ਿਮੀਂਦਾਰ ਆ, ਸੁੰਨੜ ਕਲਾਂ ਦਾ ਰਹਿਣ ਵਾਲਾ। ਇਹ ਸਵੇਰੇ ਸਵੇਰੇ ਆਪਣੇ ਖੇਤਾਂ ਨੂੰ ਪਨੀਰੀ ਲੈਣ ਜਾ ਰਿਹਾ ਸੀ ਆਪਣੇ ਟਰੈਕਟਰ ਤੇ, ਤੇ ਇਹਨੂੰ ਮੋਟਰ ਵਾਲੇ ਮੋੜ ਦੇ ਉੱਤੇ ਤਿੰਨ ਨੌਜਵਾਨ ਪਿੱਛੋਂ ਮੋਟਰਸਾਈਕਲ ਤੇ ਆਏ ਆ। ਉਹਦੇ ਟਰੈਕਟਰ ਰੋਕ ਕੇ ਇਹਨੂੰ ਇਹਦੇ ਪੱਟ ਦੇ ਵਿੱਚ ਗੋਲੀ ਮਾਰ ਕੇ ਤੇ ਅੱਗੇ ਉਹ ਬੰਡਾਲੇ ਸਾਈਡ ਨੂੰ ਭੱਜ ਗਏ ਸੀ। ਉਹ ਇਤਲਾਹ ਮਿਲਣ ਤੋਂ ਬਾਅਦ ਸਾਡੇ ਜਿਹੜਾ ਥਾਣੇ ਨੂਰਮਹਿਲ ਦੇ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਤੋਂ ਬਾਅਦ ਸਾਡੇ ਸੀਨੀਅਰ ਅਫਸਰ, ਜਿਹਨਾਂ ਵਿੱਚ ਸਾਡੇ ਐਸਐਸਪੀ ਸਾਹਿਬ, ਐਸਪੀ ਡੀ ਸਾਹਿਬ, ਡੀਐਸਪੀ ਡੀ ਸਾਹਿਬ ਸਾਰੇ ਮੌਕੇ ਤੇ ਆਏ ਆ। ਸਾਰਿਆਂ ਨੇ ਜਿਹੜੇ ਆ ਗਾਈਡਲਾਈਨ ਜਾਰੀ ਕੀਤੀਆਂ। ਸੀਆਈਏ ਇੰਸਪੈਕਟਰ ਦੀ ਟੀਮ ਲੱਗੀ, ਸਾਡੇ ਐਸਐਚਓ ਸਾਹਿਬ ਦੀ ਟੀਮ ਲੱਗੀ ਆ। ਸੀਆਈਏ ਦੀ ਟੀਮ ਨੇ, ਸਾਡੀ ਲੋਕਲ ਟੀਮ ਨੇ ਮਿਲ ਕੇ ਮਿਹਨਤ ਕਰਕੇ ਇਹਦੇ ਵਿੱਚ ਟੈਕਨੀਕਲ ਐਵੀਡੈਂਸ ਇਕੱਠੀ ਕੀਤੀ, ਸੀਸੀਟੀਵੀ ਕੈਮਰੇ ਫੁਟੇਜ ਇਕੱਠੀ ਕੀਤੀ, ਹੋਰ ਜੋ ਆਪਣੀ ਹਿਊਮਨ ਇੰਟੈਲੀਜੈਂਸ ਇਕੱਠੀ ਕੀਤੀ। ਉਹ ਤੋਂ ਬਾਅਦ ਇਹ ਜਿਹੜਾ ਕੇਸ ਟਰੇਸ ਕੀਤਾ ਆ, ਇਹ ਕੇਸ ਦੇ ਵਿੱਚ ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਵੀ ਇਹ ਜਿਹੜਾ ਬਜ਼ੁਰਗ ਰੇਸ਼ਮ ਸਿੰਘ ਆ ਜਿਹਦੇ ਗੋਲੀ ਲੱਗੀ ਸੀ, ਇਹਦਾ ਇੱਕ ਬੇਟਾ ਸੀ ਜਿਹਦੀ ਕੋਈ ਦੋ ਤਿੰਨ ਸਾਲ ਪਹਿਲਾਂ ਐਕਸੀਡੈਂਟ ਨਾਲ ਮੌਤ ਹੋ ਗਈ ਸੀ। ਐਟ ਪ੍ਰੈਜ਼ੈਂਟ ਇਹਦੀ ਇੱਕ ਬੇਟੀ ਆ ਜਿਹੜੀ ਕਿ ਹੰਬੜਾ ਪਿੰਡ ਦੇ ਵਿੱਚ ਵਿਆਹੀ ਹੋਈ ਸੀ। ਉਸ ਦੇ ਘਰ ਵਾਲੇ ਦਾ ਨਾਂ ਗੁਰਵਿੰਦਰ ਸਿੰਘ ਸੀ। ਇਹ ਜਿਹੜਾ ਇਨਸੀਡੈਂਟ ਆ ਇਹ ਗੁਰਵਿੰਦਰ ਸਿੰਘ ਨੇ ਕਰਵਾਇਆ ਸੀ, ਕਿਉਂਕਿ ਗੁਰਵਿੰਦਰ ਸਿੰਘ ਇਹ ਮਹਿਸੂਸ ਕਰਦਾ ਸੀ ਕਿ ਉਸ ਦੀ ਜਿਹੜੀ ਆਪਣੀ ਵਾਈਫ ਆ ਉਹ ਜ਼ਿਆਦਾਤਰ ਸਮਾਂ ਆਪਣੇ ਪਿਤਾ ਜੀ ਕੋਲ ਰਹਿੰਦੀ ਆ, ਜਿਸ ਕਰਕੇ ਉਹਦੀ ਫੈਮਿਲੀ ਲਾਈਫ ਡਿਸਟਰਬ ਹੋ ਰਹੀ ਆ, ਤੇ ਆਪਣੇ ਪਿਤਾ ਜੀ ਨੂੰ ਉਹਨੂੰ ਥੋੜ੍ਹਾ ਜਿਹਾ ਸਬਕ ਸਿਖਾਉਣ ਦੀ ਖਾਤਰ ਉਹਨੇ ਇਨਸੀਡੈਂਟ। ਜਿਹੜਾ ਇਹ ਗੁਰਵਿੰਦਰ ਸਿੰਘ ਆ ਇਹ ਪਿੱਛੋਂ ਮੂਲ ਰੂਪ ਦੇ ਵਿੱਚ ਸਰਹਾਲੀ ਥਾਣਾ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਆ। ਇਹਨੇ ਇੱਥੇ ਹੰਬੜਾ ਆ ਕੇ ਜਿੰਮ ਖੋਲ੍ਹਿਆ ਹੋਇਆ ਆ, ਪਿਛਲੇ ਬਾਰਾਂ ਸਾਲ ਤੋਂ ਇੱਥੇ ਇਹ ਰਹਿ ਰਿਹਾ ਆ। ਇਹਨੇ ਆਪਣੇ ਚਾਚੇ ਸਰਬਜੀਤ ਸਿੰਘ, ਬਲਦੇਵ ਸਿੰਘ ਤੇ ਗਗਨਦੀਪ ਸਿੰਘ ਨਾਲ ਮਿਲ ਕੇ ਇਹ ਤਿੰਨ ਜਿਹੜੇ ਆ, ਸਰਬਜੀਤ ਸਿੰਘ ਇਹਦਾ ਸਕਾ ਚਾਚਾ ਆ, ਉਹ ਆਪਣੇ ਨਾਲ ਬਲਦੇਵ ਸਿੰਘ ਤੇ ਗਗਨਦੀਪ ਸਿੰਘ ਜਿਹੜੇ ਵੀ ਤਰਨਤਾਰਨ ਸਰਹਾਲੀ ਤੇ ਉਸਦੇ ਆਸ-ਪਾਸ ਦੇ ਪਿੰਡਾਂ ਦੇ ਰਹਿਣ ਵਾਲੇ ਆ, ਉਹਨਾਂ ਨੂੰ ਲੈ ਕੇ ਆਇਆ ਸੀ। ਜੋ ਬਲਦੇਵ ਸਿੰਘ ਨੇ ਉੱਤਰ ਕੇ ਇਹਦੇ ਪੱਟ ਦੇ ਵਿੱਚ ਜਿਹੜਾ ਆ ਨਜਾਇਜ਼ ਪਿਸਟਲ ਨਾਲ ਗੋਲੀ ਮਾਰਤੀ ਸੀ।
ਉਹ ਜਿਹੜਾ ਦੌਰਾਨੇ ਇਨਵੈਸਟੀਗੇਸ਼ਨ ਇਹ ਗੱਲ ਸਾਹਮਣੇ ਆਈ ਆ ਵੀ ਉਹ ਪਿਸਟਲ ਜਿਹੜਾ ਇਹਨਾਂ ਨੂੰ ਰੇਸ਼ਮ ਸਿੰਘ ਤੇ ਬਲਜੀਤ ਸਿੰਘ ਨਾਂ ਦੇ ਦੋ ਨੌਜਵਾਨ, ਜੋ ਵੀ ਉੱਥੇ ਸਰਹਾਲੀ ਤੇ ਆਸ-ਪਾਸ ਦੇ ਪਿੰਡਾਂ ਦੇ ਰਹਿਣ ਵਾਲੇ ਆ, ਉਹਨੇ ਪ੍ਰੋਵਾਈਡ ਕਰਾਇਆ ਸੀ। ਉਹ ਵੀ ਅਰੈਸਟ ਕਰ ਲਏ ਆ ਤੇ ਪਿਸਟਲ ਵੀ ਰਿਕਵਰ ਕਰ ਲਿਆ ਆ। ਤਕਰੀਬਨ ਹੁਣ ਸਾਰੀ ਜਿਹੜੀ ਆ ਇਨਵੈਸਟੀਗੇਸ਼ਨ ਕੰਪਲੀਟ ਹੋ ਚੁੱਕੀ ਆ। ਇਸ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਸੀਨੀਅਰ ਅਫਸਰਾਂ ਦੇ ਦਿਸ਼ਾ ਨਿਰਦੇਸ਼ ਤੇ ਸਾਡੇ ਲੋਕਲ ਐਸਐਚਓ ਸਾਹਿਬ ਨੇ, ਸਾਡੇ ਸੀਆਈਏ ਇੰਚਾਰਜ ਨੇ, ਸਾਡੀ ਸੀਆਈਏ ਦੀ ਟੀਮ ਨੇ ਬਹੁਤ ਮਿਹਨਤ ਕਰਕੇ ਕੇਸ ਟ੍ਰੇਸ ਕੀਤਾ ਹੈ।
ਸੋ ਦੱਸ ਦਈਏ ਕਿ ਜਦੋਂ ਇਹ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ ਤਾਂ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬੜੀ ਬਰੀਕੀ ਦੇ ਨਾਲ ਜਾਂਚ ਕੀਤੀ, ਜਿਸ ਤੋਂ ਬਾਅਦ ਇਸ ਦੇ ਵਿੱਚ ਹੁਣ ਛੇ ਆਰੋਪੀਆਂ ਨੂੰ ਜਿਹੜਾ ਕਿ ਕਾਬੂ ਕਰ ਲਿਆ ਅਤੇ ਉਸ ਤੋਂ ਬਾਅਦ ਹੁਣ ਹੋਰ ਵੀ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। Bureau report, Chhankata news.